ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮੁੱਦੇ ਤੇ ਕਰਨ ਵਾਲੀ ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ। ਚੱਲੋ ਥਾਣੇ, ਲੋਕਾਂ ਦੇ ਹੱਕ ਵਾਧੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਜਿਹੜਾ ਅੱਜ ਦਾ ਪ੍ਰੋਟੈਸਟ ਕੀਤਾ ਜਾ ਰਿਹਾ, ਉਹਦਾ ਜਿਹੜਾ ਮੁੱਖ ਕਾਰਨ ਆ ਕਿ ਜਿਹੜਾ ਸਾਡਾ ਸ਼ੰਭੂ, ਖਨੌਰੀ, ਰਤਨਪੁਰਾ, ਰਾਜਸਥਾਨ ਬਾਰਡਰਾਂ ਦੇ ਉੱਤੇ ਅ, ਅੱਜ ਚਾਰ ਸੌ ਦਿਨ ਹੋ ਗਏ ਆ ਪੂਰੇ ਮੋਰਚਾ ਚੱਲ ਰਿਹਾ ਸੀਗਾ ਕੇਂਦਰ ਸਰਕਾਰ ਦੇ ਖਿਲਾਫ। ਉਹਦੇ ਵਾਸਤੇ ਸੱਤਵੇਂ ਗੇੜ ਦੀ ਮੀਟਿੰਗ ਜਦੋਂ ਕੱਲ ਕੇਂਦਰ ਦੇ ਮੰਤਰੀਆਂ ਨੇ ਬੁਲਾਈ ਹੈ ਚੰਡੀਗੜ੍ਹ ਦੇ ਵਿੱਚ, ਤੇ ਕਿਸਾਨ ਆਗੂ ਮੀਟਿੰਗ ਕਰਨ ਵਾਸਤੇ ਗਏ ਆ। ਮੰਤਰੀਆਂ ਦੇ ਨਾਲ ਜਿਹੜੀ ਆ ਗੱਲਬਾਤ ਹੋਈ ਆ ਬੜੇ ਚੰਗੇ ਮਾਹੌਲ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਆਏ ਸੀ ਮੀਟਿੰਗ ਦੇ ਵਿੱਚ, ਉਹਨਾਂ ਨੇ ਸਮਾਂ ਅ, ਦਿੱਤਾ ਕਿ ਅਸੀਂ ਨੈਕਸਟ ਮੀਟਿੰਗ ਜਿਹੜੀ ਆ ਚਾਰ ਮਈ ਨੂੰ ਫਿਰ ਦੁਬਾਰਾ ਕਰਾਂਗੇ। ਜਦੋਂ ਆਗੂ ਵਾਪਸੀ ਪੀਸੀ ਕਰਨ ਤੋਂ ਬਾਅਦ ਦੇ ਵਿੱਚ ਵਾਪਸ ਆਪਣੇ ਮੋਰਚੇ ਦੇ ਵਿੱਚ ਪਰਤ ਰਹੇ ਆ, ਤੇ ਜਿਹੜੇ ਕਿਸਾਨ ਆਗੂਆਂ ਨੂੰ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਨਾਲ ਜਿਹੜੇ ਹੋਰ ਸਾਥੀ ਸੀਗੇ, ਉਹਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ। ਤੇ ਉਹਨਾਂ ਨੂੰ ਡਿਟੇਨ ਕਰਕੇ ਕੱਲ ਰਾਤ ਜਿਹੜਾ ਵਾ ਪਤਾ ਨਹੀਂ ਕਿੱਥੇ ਰੱਖਿਆ। ਅਜੇ ਤੱਕ ਜਿਹੜੇ ਆਗੂ ਆ, ਉਹਨਾਂ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਸਾਡਾ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਚਾਰ ਸੌ ਦਿਨ ਤੋਂ ਮੋਰਚਾ ਲੱਗਾ, ਉਹ ਪੁਲਿਸ ਪ੍ਰਸ਼ਾਸਨ ਦੇ ਬਲ ਨਾਲ ਪੰਜਾਬ ਸਰਕਾਰ ਨੇ ਤਹਿਸ ਨਹਿਸ ਕੀਤਾ। ਕਰੋੜਾਂ ਰੁਪਈਆਂ ਦਾ ਕਿਸਾਨਾਂ ਦਾ ਜਿਹੜਾ ਸਾਜੋ ਸਮਾਨ, ਟਰੈਕਟਰ ਟਰਾਲੀਆਂ ਉੱਥੇ ਆ, ਉਹ ਚੁੱਕ ਕੇ ਕੋਈ ਟਰਾਲੀ ਕਿਸੇ ਖੱਡੇ 'ਚ ਸੁੱਟੀ ਆ, ਕੋਈ ਕਿਸੇ ਖੱਡੇ ਸੁੱਟੀ ਆ। ਟੈਂਟ ਬਣੇ ਸੀ, ਉਹ ਨੁਕਸਾਨੇ ਗਏ ਆ। ਅਸੀਂ ਕਹਿੰਦੇ ਆ ਕਿ ਇਹਨਾਂ ਦਾ ਹੀ ਜਿਹੜੀਆਂ ਸਾਡੀਆਂ ਟਰਾਲੀਆਂ ਹਾਈਵੇ ਤੋਂ ਸਾਈਡ ਤੇ ਕੀਤੀਆਂ, ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਆ ਕਿ ਉਹ ਕਿਸਾਨਾਂ ਨੂੰ ਟਰਾਲੀਆਂ ਮਿਲ ਜਾਣਗੀਆਂ ਸਹੀ ਸਲਾਮਤ ਕਿ ਜਾਂ ਚੋਰੀ ਕਰਵਾਉਣੀ ਆ ਪੰਜਾਬ ਸਰਕਾਰ ਨੇ? ਉਹ ਚਾਰ ਚਾਰ ਲੱਖ ਰੁਪਏ ਦੀ ਇੱਕ ਟਰਾਲੀ ਬਣਦੀ ਆ। ਦੂਸਰਾ ਜਿਹੜਾ ਵਾ, ਅੱਜ ਜਦੋਂ ਅਸੀਂ ਫੈਸਲਾ ਕੀਤਾ ਕਿ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜੇ ਪੰਜਾਬ ਸਰਕਾਰ ਆ- ਸਾਡੇ ਆਗੂਆਂ ਨੂੰ ਰਿਹਾ ਨਹੀਂ ਕਰਦੀ ਤੇ ਅਸੀਂ ਜਿਹੜਾ ਡੀਸੀ ਦਫ਼ਤਰਾਂ ਦੇ ਉੱਤੇ ਮੰਗ ਪੱਤਰ ਦੇਵਾਂਗੇ। ਜਦੋਂ ਸਾਡੇ ਬੰਦੇ ਡੀਸੀ ਹੈੱਡਕੁਆਟਰਾਂ ਦੇ ਮੰਗ ਪੱਤਰ ਦੇਣ ਵਾਸਤੇ ਨਿਕਲੇ ਆ, ਤੇ ਰਸਤੇ ਦੇ ਵਿੱਚ ਭਾਰੀ ਫੋ- ਅਹ ਪੁਲਿਸ ਫੋਰਸ ਲਾ ਕੇ ਜਿਹੜੇ ਸਾਡੇ ਆਮ ਕਿਸਾਨ ਮਜ਼ਦੂਰ ਆ ਰਹੇ ਆ, ਉਹਨਾਂ ਨੂੰ ਵੀ ਥਾਣਿਆਂ ਦੇ ਵਿੱਚ ਜਿਹੜਾ ਬੰਦ ਕੀਤਾ ਜਾ ਰਿਹਾ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਏ ਆ, ਇੱਥੇ ਜਿਹੜਾ ਸਾਡੇ ਆਗੂ ਡਿਟੇਨ ਕੀਤੇ ਆ, ਸਾਨੂੰ ਸਾਡੇ ਦੇਸ਼ ਦਾ ਸੰਵਿਧਾਨ ਇਹ ਜਿਹੜਾ ਅਹ, ਇਜਾਜ਼ਤ ਦਿੰਦਾ ਕਿ ਜੇ ਕੋਈ ਤੁਹਾਨੂੰ ਮੁਸ਼ਕਲ ਆ ਤੇ ਆਪਣੀ ਜਿਹੜੀ ਆ ਤੁਸੀਂ ਗੱਲ ਡੈਮੋਕ੍ਰੈਟਿਕ ਰਾਈਟ ਦੇ ਤਹਿਤ ਜਿਹੜੀ ਆ ਤੁਸੀਂ ਆਪਣੀ ਗੱਲ ਜਿਹੜੀ ਆ ਸਰਕਾਰ ਦੇ ਸਾਹਮਣੇ ਰੱਖ ਸਕਦੇ ਜੀ।
ਅਸੀਂ ਕਹਿੰਦੇ ਕਿ ਕਿਹੜਾ ਸੰਵਿਧਾਨ ਆ ਸਾਡੇ ਦੇਸ਼ ਦੇ ਵਿੱਚ ਜਿਹੜਾ ਦੇਸ਼ ਦੇ ਲੋਕਾਂ, ਆਮ ਲੋਕਾਂ ਨੂੰ ਆਪਣੇ ਹੱਕ ਦੀ ਗੱਲ ਕਰਨ ਦਿੰਦਾ? ਇਸ ਤੇ ਇੱਥੇ ਤੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਤਾਂ ਵੀ ਪੁਲਿਸ ਦਾ ਬਲ ਪ੍ਰਯੋਗ ਹੁੰਦਾ। ਕਿਸਾਨਾਂ ਨੂੰ ਕੋਈ ਉਹਦਾ ਮੁਆਵਜ਼ਾ ਯੋਗ ਮਿਲੇ ਜਾਂ ਨਾ ਮਿਲੇ, ਜੇ ਕਿਸਾਨ ਕੇਂਦਰ ਦੇ ਕੋਲ ਆਪਣੀਆਂ ਮੰਗਾਂ ਲੈ ਕੇ ਜਾਂਦੇ ਆ ਜੀ ਐਮਐਸਪੀ ਗਰੰਟੀ ਕਾਨੂੰਨ ਲਾਗੂ ਕੀਤਾ ਜਾਵੇ, ਕਿਸਾਨ ਕੇਂਦਰ ਦੀਆਂ ਗਲਤ ਨੀਤੀਆਂ ਕਰਕੇ ਸਾਡੇ ਤੇ ਕਰਜ਼ਾ ਚੜ ਗਿਆ, ਤੇ ਉੱਥੇ ਵੀ ਪੁਲਿਸ ਦਾ ਬਲ ਪ੍ਰਯੋਗ ਕਰਕੇ ਤੇ ਕਿਸਾਨਾਂ ਨੂੰ ਖਦੇੜਿਆ ਜਾਂਦਾ। ਕਿ ਅਸੀਂ ਜਿਹੜੀ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਿਆ ਜਾਂਦਾ, ਕਿ ਅਸੀਂ ਡੈਮੋਕ੍ਰੇਟਿਕ ਦੇਸ਼ ਦੇ ਵਿੱਚ ਰਹਿੰਦੇ ਆ? ਮੋਦੀ ਜੀ ਇਸ ਗੱਲ ਨੂੰ ਕਹਿੰਦੇ ਆ ਕਿ ਸਾਡੇ ਸਾਡਾ ਜਿਹੜਾ ਦੇਸ਼ ਆ ਉਹ ਵਿਸ਼ਵ ਗੁਰੂ ਬਣਨ ਜਾ ਰਿਹਾ। ਇਹ ਕੀ ਵਿਸ਼ਵ ਗੁਰੂ ਇਦਾਂ ਗੱਲਾਂ ਨਾਲ ਹੀ ਬਣ ਜਾਣਾ ਕਿ ਜਾਂ ਦੇਸ਼ ਦੇ ਲੋਕਾਂ ਨੂੰ ਕੋਈ ਹੱਕ ਹਕੂਕ ਦੇਣੇ ਆ? ਕਿ ਵਿਸ਼ਵ ਗੁਰੂ ਕਾਰਪੋਰੇਟਾਂ ਦਾ ਜ਼ਮੀਨਾਂ ਤੇ ਸਰਕਾਰੀ ਅਦਾਰਿਆਂ ਦੇ ਉੱਤੇ ਕਬਜ਼ਾ ਕਰਵਾ ਕੇ ਦੇਸ਼ ਜਿਹੜਾ ਵਿਸ਼ਵ ਗੁਰੂ ਬਣ ਜਾਂਦਾ? ਸਾਡੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਨਸ਼ੇ ਜਿਹੜੇ ਆ ਉਹ ਜਿਹੜੇ ਪੈਰ ਪਸਾਰ ਰਹੇ ਆ, ਨੌਜਵਾਨ ਆਏ ਦਿਨ ਮੌਤ ਦੇ ਮੂੰਹ ਜਾ ਰਹੇ ਆ। ਸਾਡੀ ਮੰਗ ਹੈ ਕਿ ਇਹਨਾਂ ਤੇ ਕੰਟਰੋਲ ਕੀਤਾ ਜਾਵੇ। ਸੋ ਸਰਕਾਰ ਨਸ਼ਿਆਂ ਤੇ ਕੰਟਰੋਲ ਕਰਨ ਦੀ ਬਜਾਏ ਜਿਹੜੇ ਛੋਟੇ-ਛੋਟੇ ਸਮਗਲਰ ਆ ਜਾਂ ਕੋਈ ਲਿਆ ਕੇ ਨਸ਼ਾ ਕਰਨ ਵਾਲੇ ਇੱਕ ਇੱਕ ਪੁੜੀ, ਉਹਨਾਂ ਦੇ ਘਰ ਜਿਹੜੇ ਤੋੜ ਰਹੀ ਆ ਗੈਰ ਸੰਵਿਧਾਨਿਕ ਤਰੀਕੇ ਨਾਲ। ਤੇ ਇਹ ਜਿਹੜਾ ਵਾ ਸਾਡੀ ਅੱਜ ਦੇ ਪ੍ਰੋਟੈਸਟ ਦੀ ਮੰਗ ਆ ਕਿ ਅਸੀਂ ਡੀਸੀ ਦਫ਼ਤਰਾਂ ਤੇ ਜਾ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਡੀਸੀ ਨੂੰ ਜਿਹੜਾ ਮੰਗ ਪੱਤਰ ਦੇਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਕਿਸਾਨ ਆਗੂ ਆ ਡਿਟੇਨ ਕੀਤੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਸਾਡੇ ਜਿਹੜੇ ਜਿਹੜਾ ਉੱਥੇ ਸਾਜੋ ਸਮਾਨ ਰੋਡ ਤੋਂ ਜਿਹੜਾ ਸਾਈਡ ਤੇ ਕੀਤਾ, ਉਹਨਾਂ ਦੀ ਜਿਹੜੀ ਆ ਜ਼ਿੰਮੇਵਾਰੀ ਆ ਉਹ ਪੁਲਿਸ ਪ੍ਰਸ਼ਾਸਨ ਦੀ ਹੋਵੇ ਕਿ ਉਹ ਉਹ ਕਿਸਾਨਾਂ ਦਾ ਜਿਹੜਾ ਸਮਾਨ ਆ ਉਹ ਚੋਰੀ ਨਾ ਹੋਵੇ।
ਮੈਂ ਜੀ ਜਰਮਨਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਆਗੂ ਬੋਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ?
ਅੱਜ ਜੀ ਅੱਜ ਜਿਹੜਾ ਆਪਣੇ ਆ ਧਰਨਾ ਲੱਗਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਜੋ ਮੋਦੀ ਸਰਕਾਰ ਦੇ ਕਹਿਣ ਤੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਗੱਲਬਾਤ ਦੇ ਸੱਦੇ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵਾ। ਪਹਿਲਾਂ ਵੀ ਦੁਸ਼ਮਣ ਦੇਸ਼ਾਂ ਦੀ ਕਿਤੇ ਜੰਗ ਲੱਗਦੀ ਹੁੰਦੀ, ਉਹ ਵੀ ਭਰੋਸਾ ਕਰਦੇ ਹੁੰਦੇ, ਜੰਗ ਦੇ ਦੌਰਾਨ ਹੀ ਗੱਲਬਾਤ ਹੁੰਦੀ ਹੁੰਦੀ। ਇਹ ਪਹਿਲੀ ਵਾਰ ਹੋਇਆ ਵਾ ਤੇ ਇਹ ਭਗਵੰਤ ਮਾਨ ਨੇ ਕੀਤਾ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ। ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕੀਤਾ ਗਿਆ, ਮਾਤਾਵਾਂ ਭੈਣਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ, ਥਾਣਿਆਂ ਵਿੱਚ ਬੰਦ ਕੀਤਾ ਗਿਆ ਵਾ। ਸੋ ਇਹ ਘਿਨਾਉਣਾ ਕਾਰਨਾਮਾ ਵਾ ਭਗਵੰਤ ਮਾਨ ਸਰਕਾਰ ਦਾ, ਇਹ ਕਰੂਰ ਚਿਹਰਾ ਵਾ ਉਹ ਭਗਵੰਤ ਮਾਨ ਜਿਹੜਾ ਕਹਿੰਦਾ ਸੀਗਾ ਕਿਸਾਨਾਂ ਮਜ਼ਦੂਰਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਕਿਸਾਨ ਮੇਰੇ ਆ ਗਏ। ਸੋ ਭਗਵੰਤ ਮਾਨ ਦਾ ਦੋਹਰਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਾ ਵਾ। ਭਗਵੰਤ ਮਾਨ ਸਰਕਾਰ ਜਿਹੜੀ ਆ ਮੋਦੀ ਸਰਕਾਰ ਦੇ ਰਾਹੇ ਚੱਲ ਰਹੀ ਆ, ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਆ, ਅਤਿਆਚਾਰ ਕਰ ਰਹੀ ਆ ਔਰ ਜੋ ਸਾਡੇ ਉੱਥੇ ਸਟੇਜ ਆ ਉਹ ਵੀ ਪੁੱਟੀ ਗਈ ਆ। ਲੱਖਾਂ ਰੁਪਈਆਂ ਦਾ ਸਾਡਾ ਸਮਾਨ ਆ, ਉਹ ਟਰਾਲੀਆਂ ਸੱਜੇ ਖੱਬੇ ਉਹ ਵੀ ਸੁੱਟੀਆਂ ਗਈਆਂ ਵਾ। ਸੋ ਬਹੁਤ ਵੱਡਾ ਜਿਹੜਾ ਅਤਿਆਚਾਰ ਕੀਤਾ ਸ਼ੰਭੂ ਦੇ ਖਨੌਰੀ ਦੇ ਉੱਤੇ, ਜਦੋਂ ਕਿ ਸੁਪਰੀਮ ਕੋਰਟ, ਹਾਈ ਕੋਰਟ ਦੀ ਰੂਲਿੰਗ ਆ ਕਿ ਜਿਹੜੇ ਰਾਹ ਨੇ ਉਹ ਕਿਸਾਨਾਂ ਨਹੀਂ ਰੋਕੇ, ਉਹ ਹਰਿਆਣਾ ਸਰਕਾਰ ਨੇ ਰੋਕੇ ਆ। ਇਹ ਸੁਪਰੀਮ ਕੋਰਟ ਦੀ ਰੂਲਿੰਗ ਆ ਤੁਹਾਡੇ ਸਾਹਮਣੇ ਆਈ। ਇਹਦੇ ਖਿਲਾਫ ਜਿਹੜੀ ਹਰਿਆਣੇ ਦੀ ਸਰਕਾਰ ਉਹ ਸੁਪਰੀਮ ਕੋਰਟ ਵਿੱਚ ਗਈ ਆ, ਉਹਦੇ ਸਟੇਟਸ ਕੋ ਸੀਗਾ। ਸੋ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਨੂੰ ਛੱਕੇ ਤੇ ਟੰਗ ਕੇ ਭਗਵੰਤ ਮਾਨ ਨੇ ਕਿਸਾਨਾਂ ਦਾ ਜ਼ੁਲਮ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਨੇ ਦਾ ਖਮਿਆਜਾ ਭੁਗਤਣਾ ਪਊਗਾ। ਦੇਸ਼ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਿਹਾ ਵਾ। ਭਗਵੰਤ ਮਾਨ ਨੇ ਇਹ ਸੋਚਿਆ ਕਿ ਕਿਸਾਨਾਂ ਨੂੰ ਅੰਦਰ ਵਾੜ ਦਿਆਂਗੇ, ਪਰ ਅੱਜ ਤੁਹਾਡੇ ਸਾਹਮਣੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੰਜਾਬ ਭਰ ਦੇ ਡੀਸੀ ਹੈੱਡਕੁਆਟਰ ਦੇ ਧਰਨੇ ਜਿਹੜੇ ਚੱਲ ਰਹੇ, ਉਹਦੇ ਵਿੱਚ ਇੱਕ ਅੰਮ੍ਰਿਤਸਰ ਚੱਲ ਰਿਹਾ ਵਾ। ਸੋ ਸਾਡੀ ਮੰਗ ਆ ਕਿ ਪੰਜਾਬ ਸਰਕਾਰ ਜਿਹੜੇ ਆਗੂ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਰਿਹਾ ਕਰੇ, ਤੁਰੰਤ ਰਿਹਾ ਕਰੇ, ਤੇ ਜਿਹੜਾ ਸਮਾਨ ਦੀ ਟੁੱਟ ਭੱਜ ਉੱਥੇ ਹੋਈ ਆ ਉਹਦੀ ਭਰਪਾਈ ਜਿਹੜੀ ਆ ਇਹਨੂੰ ਭਗਵੰਤ ਮਾਨ ਸਰਕਾਰ ਨੂੰ ਕਰਨੀ ਚਾਹੀਦੀ ਹੈ ਔਰ ਕਿਸਾਨਾਂ ਦੇ ਨਾਲ ਜਿਹੜਾ ਪੰਗਾ ਲੈ ਰਿਹਾ ਇਹਨੂੰ ਆਉਣ ਵਾਲੇ ਸਮੇਂ 'ਚ ਮਹਿੰਗਾ ਪਊ। ਧੰਨਵਾਦ।
ਕੀ ਲੱਗਦਾ ਕੀ ਲੱਗਦਾ ਕਿ ਇਹ ਨੀਤੀ ਕੀ ਲੱਗਦੀ ਪੰਜਾਬ ਸਰਕਾਰ ਦੀ ਸੈਂਟਰ ਦੇ ਨਾਲ?
ਇਹ ਜੀ ਮਿਲ ਕੇ ਚੱਲ ਰਹੇ ਆ। ਭਗਵੰਤ ਮਾਨ ਜੀ ਭਾਜਪਾ ਦੀ ਬੀ ਟੀਮ ਵਜੋਂ ਕੰਮ ਕਰ ਰਹੇ ਆ। ਪਹਿਲਾਂ ਵੀ ਜਦੋਂ ਵੀ ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ, ਹਮੇਸ਼ਾ ਹੀ ਕੇਂਦਰ ਸਰਕਾਰ ਦੇ ਪੱਖ 'ਚ ਭੁਗਤੇ ਆ। ਸੋ ਉਸੇ ਨੀਤੀ ਦੇ ਉੱਤੇ ਹੀ ਅੱਜ ਵੀ ਭਗਵੰਤ ਮਾਨ ਜਿਹੜੀ ਆ ਮੋਦੀ ਸਰਕਾਰ ਦੀ ਬੀ ਟੀਮ ਵਜੋਂ ਕੰਮ ਕਰ ਰਹੀ ਆ ਤੇ ਕਿਸਾਨਾਂ ਦੇ ਮਜ਼ਦੂਰਾਂ ਦਾ ਜ਼ੁਲਮ ਕਰ ਰਹੀ ਆ। ਸੋ ਅਤ ਨਿੰਦਣੀ, ਇਹਦੀ ਅਸੀਂ ਨਿੰਦਾ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਤਿੱਖੇ ਤੋਂ ਤਿੱਖੇ ਜਿਹੜੇ ਸੰਘਰਸ਼ ਆ ਉਹ ਵੀ ਕੀਤੇ ਜਾਣੇ ਆ।
ਅੱਜ ਜਿਸ ਤਰ੍ਹਾਂ ਤੁਸੀਂ ਬਹਿ ਕੇ ਜਾਂ ਧਰਨਾ ਦੇ ਨੇ, ਤੋਂ ਅਗਲੀ ਨੀਤੀ ਕੀ ਹੈ, ਕਿੱਥੋਂ ਹੈ?
ਹਾਂਜੀ, ਇਹ ਵਿਚਾਰ ਕਰਕੇ, ਕਿਉਂਕਿ ਇਕੱਲੇ ਸਾਡੇ ਜਥੇਬੰਦੀ ਦਾ ਫੈਸਲਾ ਨਹੀਂ ਹੈ, ਦੋਵਾਂ ਫੋਰਮਾਂ ਦਾ ਫੈਸਲਾ ਵਾ ਕਿ ਡੀਸੀ ਹੈੱਡਕੁਆਟਰ ਨੂੰ ਧਰਨਾ ਜਾਣਾ ਤੇ ਡੀਸੀ ਹੈੱਡਕੁਆਟਰ ਨੂੰ ਅਸੀਂ ਜਾਵਾਂਗੇ। ਸੋ ਇਹਦੇ ਵਾਸਤੇ ਜੋ ਜਿੱਥੇ ਜੋ ਵੀ ਪ੍ਰੋਗਰਾਮ ਬਣਿਆ ਵਾ, ਡੀਸੀ ਡੀਸੀ ਹੈੱਡਕੁਆਟਰਾਂ ਉੱਤੇ ਧਰਨੇ ਲਾ ਕੇ ਜਿਹੜੇ ਆਗੇ ਮੰਗ ਪੱਤਰ ਦੇਣੇ ਆ, ਉਹਦੇ ਵਜੋਂ ਅੱਜ ਅਸੀਂ ਇਕੱਠੇ ਹੋਏ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਚੰਦ ਮਿੰਟਾਂ ਤੱਕ ਅਸੀਂ ਡੀਸੀ ਹੈੱਡਕੁਆਟਰਾਂ ਨੂੰ ਵਧਾਂਗੇ।